ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਹੈ ਪਰ ਸਰਕਾਰ ਹੈ ਜਿਹੜੀ ਉਹ ਇਲੈਕਸ਼ਨ ਕਰਾਉਣ ਦੇ ਲਈ ਜਿਹੜਾ ਤਿਆਰ ਹੈ ਇਲੈਕਸ਼ਨ ਹੈ ਜਿਹੜੀ ਇਹ ਲੋਕਾਂ ਦੀ ਇਲੈਕਸ਼ਨ ਆ ਭਾਈ ਚਾਰਕ ਜਿਹੜੀ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਹੈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਸੇਵਾ ਦਾ ਜਿਹੜਾ ਸਾਧਨ ਪੰਡਾਂ ਦੇ ਜਿਹੜੇ ਨੌਜਵਾਨ ਨਵੇਂ ਮੁੰਡੇ ਕੁੜੀਆਂ ਨੇ ਜਿਹੜੇ ਆਉਣ ਇਸ ਇਲੈਕਸ਼ਨ ਦੇ ਵਿੱਚ ਜਿੰਦੀ ਚੋਂ ਦਸਲਾਂ ਕੀਤਾ ਕਿ ਕਿ ਵੀ ਉਹ ਤਰੀਕ ਰੱਖੀ ਹੈ ਕਿ ਕੀ ਗਿਆ ਨਾ ਕਿਸ ਤਰ੍ਹਾਂ ਦੀ ਤਿਆਰੀ ਅ ਦੇਖੋ ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਔਰ ਸਰਕਾਰ ਜਿਹੜੀ ਉਹ ਇਲੈਕਸ਼ਨ ਕਰਾਉਣ ਦੇ ਲਈ ਜਿਹੜਾ ਤਿਆਰ ਹੈ ਔਰ ਜਿਹੜੀ ਸਾਡੇ ਵੱਲੋਂ ਜਿਹੜੀ ਸਰਕਾਰ ਪੱਧਰ ਤੇ ਉੱਤੇ ਜਿਹੜੀ ਤਿਆਰੀ ਹੋਣੀ ਆ ਉਹ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ ਇਲੈਕਸ਼ਨ ਆ ਜਿਹੜੇ ਲੋਕ ਜਿਹੜੇ ਇਲੈਕਸ਼ਨ ਜਿਹੜਾ ਲੜਨਗੇ ਤੇ ਆਉਣ ਵਾਲੇ ਸਮੇਂ ਵਿੱਚ ਸੀਐਮ ਸਾਹਿਬ ਨੇ ਲਾਲ ਕੀਤਾ ਜੀ ਕੋਈ ਵੀ ਜਿਹੜਾ ਕੈਂਡੀਡੇਟ ਹੈ ਉਹ ਪਾਰਟੀ ਦੇ ਚੋਣ ਨਿਸ਼ਾਨ ਦੇਣਾ ਬਿਲਕੁਲ ਦੇਖੋ ਇਹਦੇ ਚ ਤਿਆਰੀਆਂ ਤਾਂ ਸਾਡੀਆਂ ਸਰਕਾਰ ਪੱਧਰ ਤੇ ਇਹ ਨੇ ਕਿ ਅਸੀਂ ਉਹਨੂੰ ਇਲੈਕਸ਼ਨ ਕਰਾਉਣ ਦੇ ਲਈ ਇੱਕ ਪ੍ਰੋਪਰ ਜਿਹੜਾ ਸਖਾਵਾਂ ਮਾਹੌਲ ਦੇਣਾ ਆਦਰਵਾਇਜ਼ ਤਾਂ ਇਹ ਇਲੈਕਸ਼ਨ ਆ ਜਿਹੜੀ ਇਹ ਲੋਕਾਂ ਦੀ ਇਲੈਕਸ਼ਨ ਆ ਭਾਈਚਾਰਕ ਜਿਹੜੀ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਚ ਕਿਸੇ ਕੋਈ ਪੋਲਿਟੀਕਲ ਪਾਰਟੀ ਦਾ ਜਾਂ ਸਾਡਾ ਮੇਰਾ ਜਾਂ ਕਿਸੇ ਹੋਰ ਦਾ ਕੋਈ ਮੋਟਿਵ ਨਹੀਂ ਹੈਗਾ ਸੋ ਇਹ ਤਾਂ ਪੰਡਾਂ ਦੀ ਆਪਣੀ ਜਿਹੜੀ ਭਾਈਚਾਰਕ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਆ ਇਹਦੇ ਵਿੱਚ ਮੈਂ ਤਾਂ ਚਾਹੁੰਦੀ ਆ ਕਿ ਪੰਡਾਂ ਦੇ ਨੌਜਵਾਨ ਨਵੇਂ ਮੁੰਡੇ ਕੁੜੀਆਂ ਨੇ ਜਿਹੜੇ ਆਉਣ ਇਸ ਇਲੈਕਸ਼ਨ ਦੇ ਵਿੱਚ ਔਰ ਜਿਹੜਾ ਜਿੱਤ ਕੇ ਆਪਣੇ ਪਿੰਡ ਦੇ ਲਈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਸੇਵਾ ਦਾ ਜਿਹੜਾ ਸਾਥ ਪੰਚਾਇਤ ਦੇ ਵਿੱਚ ਗੱਲ ਉਹੀ ਬੀਬੀ ਬੀਏ ਪਾਸ ਨੂੰ ਵੀ ਸਪੱਸ਼ਟ ਬਣਾਇਆ ਗਿਆ ਹੈ ਨਹੀਂ ਕੋਈ ਅਦਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਜਿਹੜੀਆਂ ਨਹੀਂ ਜੋ ਪਹਿਲਾਂ ਸੀਗਾ ਉਸ ਅਕੋਰਡਿੰਗਲੀ ਜਿਹੜਾ ਸਿਸਟਮ ਜਿਸ ਤਰ੍ਹਾਂ ਸੀਐਲ ਸਾਹਿਬ ਨੇ ਕਿਹਾ ਸੀ ਜੇਕਰ ਕੋਈ ਵੀ ਸਰਸੰਮਤੀ ਦੇ ਨਾਲ ਬਣਾਦਾ ਤਾਂ ਉਹ ਅੱਡ ਗ੍ਰਾਂਟ ਦਿੱਤੀ ਜਾਊਗੀ ਕਿ ਤੁਹਾਡੇ ਕੋਲੋ ਕੁਝ ਪਿੰਡਾਂ ਦੇ ਨਾਲ ਕੋਈ ਸੰਪਰਕ ਕੀਤਾ ਜਾ ਰਿਹਾ ਹੈ ਤਾਂ ਵੀ ਕੋਈ ਸਰਸੰਮਤੀ ਦਿਖਾਈ ਦੇ ਦੇਖੋ ਅਸੀਂ ਤਾਂ ਚਾਹੁੰਦੇ ਆ ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਰਬਸੰਮਤੀ ਦੇ ਨਾਲ ਕਿਉਂਕਿ ਪਿੰਡ ਦੀ ਭਾਈਚਾਰਕ ਜਿਹੜੀ ਛੋਣ ਹੁੰਦੀ ਆ ਉਹ ਆਉਣ ਔਰ ਰਹੀ ਗੱਲ ਕਿ ਸਰਬਸੰਮਤੀ ਕਰਾਉਣ ਦੀ ਕਿਉਂਕਿ ਹੁਣ ਅੱਜ ਜਿਹੜਾ ਉਹਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜੀ ਉਹ ਹਲਚਲ ਹੋਣੀ ਹੈ ਪਤਾ ਲੱਗਣਾ ਕਿ ਚਿਹਰੇ ਕਿਹੜੇ ਹੈਗੇ ਆ ਸੋ ਜਦੋਂ ਚਿਹਰੇ ਜਦੋਂ ਸਾਹਮਣੇ ਆਉਂਦੇ ਆ ਤਾਂ ਫਿਰ ਉੱਥੋਂ ਪਿੰਡ ਪੱਦਰ ਤੇ ਇੱਕ ਜਿਹੜਾ ਭਾਈਚਾਰਾ ਬੈਠਦਾ ਕਿ ਭਾਈ ਇਹ ਬੰਦਾ ਸਹੀ ਆ ਜਾਂ ਇਹ ਬੰਦਾ ਸਹੀ ਆ ਇੱਕ ਨੂੰ ਬਿਠਾਇਆ ਜਾਂਦਾ ਇੱਕ ਨੂੰ ਕਿਉਂ ਕੀਤਾ ਜਾਂਦਾ ਸੋ ਇਹ ਫੰਡਾਂ ਦੇ ਜਿਹੜੇ ਫੈਸਲੇ ਨੇ ਉਹ ਲੋਕ ਆਪਣੇ ਤੇ ਕਰਨਗੇ ਮੇਰੇ ਜਿੱਥੇ ਕਿਤੇ ਡਿਊਟੀ ਜਿਹੜਾ ਕਿਤੇ ਵੀ ਲੋਕਾਂ ਦੇ ਵੱਲੋਂ ਲਗਾਈ ਜੋਗੀ ਮੈਂ ਸਕਿਉਰਟੀ ਦੇ ਵਿੱਚ ਉਹਨਾਂ ਦਾ ਸਾਥ ਦੇਣਾ ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਔਰ ਸਰਕਾਰ ਹੈ ਜਿਹੜੀ ਉਹ ਇਲੈਕਸ਼ਨ ਕਰਾਉਣ ਦੇ ਲਈ ਜਿਹੜਾ ਤਿਆਰ ਹੈ ਇਲੈਕਸ਼ਨ ਆ ਜਿਹੜੀ ਇਹ ਲੋਕਾਂ ਦੀ ਇਲੈਕਸ਼ਨ ਆ ਭਾਈ ਚਾਰਕ ਜਿਹੜੀ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਹੈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਅਸੀਂ ਨਾਲ ਜਿਹੜਾ ਸਾਥ ਪੰਡਾਂ ਦੇ ਜਿਹੜੇ ਨੌਜਵਾਨ ਨਵੇਂ ਮੁੰਡੇ ਕੁੜੀਆਂ ਨੇ ਜਿਹੜੇ ਆਉਣ ਇਸ ਇਲੈਕਸ਼ਨ ਦੇ ਵਿੱਚ ਜਰਦੀ ਚੋਣ ਦਾ ਐਲਾਨ ਕੀਤਾ ਕਿ 24 ਤਰੀਕ ਰੱਖੀ ਲਈ ਕਿ ਕੀ ਗਿਆ ਨਾ ਕਿਸ ਤਰ੍ਹਾਂ ਦੀ ਤਿਆਰੀ ਅ ਦੇਖੋ ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਔਰ ਸਰਕਾਰ ਜਿਹੜੀ ਉਹ ਇਲੈਕਸ਼ਨ ਕਰਾਉਣ ਦੇ ਲਈ ਜਿਹੜਾ ਤਿਆਰ ਹੈ ਔਰ ਜਿਹੜੀ ਸਾਡੇ ਵੱਲੋਂ ਜਿਹੜੀ ਸਰਕਾਰ ਪੱਧਰ ਤੇ ਉੱਤੇ ਜਿਹੜੀ ਤਿਆਰੀ ਹੋਣੀ ਆ ਉਹ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ ਇਲੈਕਸ਼ਨ ਆ ਜਿਹੜੇ ਲੋਕ ਜਿਹੜੇ ਇਲੈਕਸ਼ਨ ਜਿਹੜਾ ਲੜਨਗੇ ਤੇ ਆਉਣ ਵਾਲੇ ਸਮੇਂ ਵਿੱਚ ਸੀਐਮ ਸਾਹਿਬ ਨੇ ਲਾਲ ਕਿਹਾ ਜੇ ਕੋਈ ਵੀ ਜਿਹੜਾ ਕੈਂਡੀਡੇਟ ਹੈ ਉਹ ਪਾਰਟੀ ਦੇ ਚੋਣ ਨਿਸ਼ਾਨ ਦੇਣਾ ਬਿਲਕੁਲ ਦੇਖੋ ਇਹਦੇ ਚ ਤਿਆਰੀਆਂ ਤਾਂ ਸਾਡੀਆਂ ਸਰਕਾਰ ਪੱਧਰ ਤੇ ਇਹ ਨੇ ਕਿ ਅਸੀਂ ਉਹਨੂੰ ਇਲੈਕਸ਼ਨ ਕਰਾਉਣ ਦੇ ਲਈ ਇੱਕ ਪ੍ਰੋਪਰ ਜਿਹੜਾ ਸਖਾਵਾਂ ਮਾਹੌਲ ਦੇਣਾ ਆਦਰਵਾਇਸ ਤਾਂ ਇਹ ਇਲੈਕਸ਼ਨ ਆ ਜਿਹੜੀ ਇਹ ਲੋਕਾਂ ਦੀ ਇਲੈਕਸ਼ਨ ਆ ਭਾਈਚਾਰਕ ਜਿਹੜੀ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਚ ਕਿਸੇ ਕੋਈ ਪੋਲਿਟੀਕਲ ਪਾਰਟੀ ਦਾ ਜਾਂ ਸਾਡਾ ਮੇਰਾ ਜਾਂ ਕਿਸੇ ਹੋਰ ਦਾ ਕੋਈ ਮੋਟਿਵ ਨਹੀਂ ਹੈਗਾ ਸੋ ਇਹ ਤਾਂ ਪੰਡਾਂ ਦੀ ਆਪਣੀ ਜਿਹੜੀ ਭਾਈਚਾਰਕ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਵਿੱਚ ਮੈਂ ਤਾਂ ਚਾਹੁੰਦੀ ਆ ਕਿ ਪੰਡਾਂ ਦੇ ਜਿਹੜੇ ਨੌਜਵਾਨ ਨਵੇਂ ਮੁੰਡੇ ਕੁੜੀਆਂ ਨੇ ਜਿਹੜੇ ਆਉਣ ਇਸ ਇਲੈਕਸ਼ਨ ਦੇ ਵਿੱਚ ਔਰ ਜਿਹੜਾ ਜਿੱਤ ਕੇ ਆਪਣੇ ਪਿੰਡ ਦੇ ਲਈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਸੀਮਾ ਦਾ ਜਿਹੜਾ ਸਾਥ ਪੰਚਾਇਤ ਦੇ ਵਿੱਚ ਗੱਲ ਉਹ ਵੀ ਡੀਏ ਪਾਸ ਨੂੰ ਵੀ ਸਰਪੰਚ ਬਣਾਇਆ ਜਾ ਰਿਹਾ ਨਹੀਂ ਕੋਈ ਏਦਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਜਿਹੜੀਆਂ ਨਹੀਂ ਜੋ ਪਹਿਲਾਂ ਸੀਗਾ ਉਸ ਅਕੋਰਡਿੰਗਲੀ ਜਿਹੜਾ ਸੀ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕਿਹਾ ਸੀ ਜੇਕਰ ਕੋਈ ਵੀ ਸਰਪੰਚ ਇਤਦਾਰ ਬਣਾਉਂਦਾ ਤਾਂ ਉਹ ਅੱਡ ਗ੍ਰਾਂਟ ਦਿੱਤੀ ਜਾਊਗੀ ਕਿ ਤੁਹਾਡੇ ਵਿੱਚ ਪਿੰਡਾਂ ਦੇ ਨਾਲ ਕੋਈ ਸੰਪਰਕ ਕੀਤਾ ਜਾ ਰਿਹਾ ਏਦਾਂ ਦੀ ਕੋਈ ਸਰਪੰਚੀ ਦਿਖਾਈ ਦਿਖੋ ਅਸੀਂ ਤਾਂ ਚਾਹੁੰਦੇ ਆ ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਰਬਸੰਮਤੀ ਦੇ ਨਾਲ ਕਿਉਂਕਿ ਪਿੰਡ ਦੀ ਭਾਈਚਾਰਕ ਜਿਹੜੀ ਛੋਣ ਹੁੰਦੀ ਆ ਉਹ ਆਉਣ ਔਰ ਰਹੀ ਗੱਲ ਹੈ ਕਿ ਸਰਬਸੰਮਤੀ ਕਰਾਉਣ ਦੀ ਕਿਉਂਕਿ ਹੁਣ ਅੱਜ ਜਿਹੜਾ ਉਹਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜੀ ਉਹ ਹਲਚਲ ਹੋਣੀ ਹੈ ਪਤਾ ਲੱਗਣਾ ਕਿ ਚਿਹਰੇ ਕਿਹੜੇ ਹੈਗੇ ਆ ਸੋ ਜਦੋਂ ਚਿਹਰੇ ਜਦੋਂ ਸਾਹਮਣੇ ਆਉਂਦੇ ਆ ਤਾਂ ਫਿਰ ਉੱਥੋਂ ਪਿੰਡ ਪੱਧਰ ਤੇ ਇੱਕ ਜਿਹੜਾ ਭਾਈਚਾਰਾ ਬੈਠਦਾ ਕਿ ਭਾਈ ਇਹ ਬੰਦਾ ਸਹੀ ਆ ਜਾਂ ਇਹ ਬੰਦਾ ਸਹੀ ਆ ਕਿ ਇੱਕ ਨੂੰ ਬਿਠਾਇਆ ਜਾਂਦਾ ਇੱਕ ਨੂੰ ਕਿਉਂ ਕੀਤਾ ਜਾਂਦਾ ਸੋ ਇਹ ਪੰਡਾਂ ਦੇ ਜਿਹੜੇ ਫੈਸਲੇ ਨੇ ਉਹ ਲੋਕ ਆਪਣੇ ਤੇ ਕਰਨਗੇ ਮੇਰੇ ਜਿੱਥੇ ਕਿਤੇ ਡਿਊਟੀ ਜਿਹੜਾ ਕਿਤੇ ਵੀ ਲੋਕਾਂ ਦੇ ਵੱਲੋਂ ਲਗਾਈ ਜੋਗੀ ਮੈਂ ਉਸ ਡਿਊਟੀ ਦੇ ਵਿੱਚ ਉਹਨਾਂ ਦਾ ਸਾਥ ਦੇਣਾ